ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ Dharmik Geet, ਜੋ ਕਿ ਸਤਿੰਦਰ ਕੌਰ ਬਿੱਟੀ ਜੀ ਨੇ ਗਾਇਨ ਕੀਤਾ ਹੋਇਆ ਹੈ, ਸਿੱਖਣ ਜਾ ਰਹੇ ਹਾਂ। ਬੋਲ ਹਨ: ਧੰਨ ਸ੍ਰੀ ਗੁਰੂ ਤੇਗ ਬਹਾਦਰ, ਡੁੱਬਦਾ ਧਰਮ ਬਚਾ ਲਿਆ, ਚਾਂਦਨੀ ਚੌਂਕ ਦਿੱਲੀ ਦੇ ਅੰਦਰ ਹੱਸ ਕੇ ਸੀਸ ਕਟਾ ਲਿਆ। ਤੇ ਇਸ ਗੀਤ ਨੂੰ ਆਪ ਜੀ ਜੋ ਕਿ ਸਕਰੀਨ ਤੇ ਦੇਖ ਰਹੇ ਹੋ, ਵਰਡਿੰਗ ਪੂਰੀ ਹੈ, ਆਪ ਜੀ ਨੋਟ ਕਰ ਸਕਦੇ ਹੋ। ਤੇ ਹੁਣ ਜਦੋਂ ਭੈਣਾਂ ਦੇ ਸਕੇਲ ਤੇ ਆਪਾਂ ਇਸ ਗੀਤ ਨੂੰ ਗਾਇਨ ਕਰਦੇ ਹਾਂ ਤਾਂ ਚੌਥੇ ਕਾਲੇ ਨੂੰ ਸਾ ਮੰਨਦੇ ਹਾਂ। ਤੇ ਜਿਹੜੇ ਸੁਰ ਇਸ ਗੀਤ ਵਿੱਚ ਲੱਗ ਰਹੇ ਹਨ, ਆਪ ਜੀ ਉਹਨਾਂ ਨੂੰ ਦੇਖ ਪਾ ਰਹੇ ਹੋ। ਤੇ ਹੁਣ ਆਪਾਂ ਗਾਇਨ ਕਰਾਂਗੇ ਇਸ ਗੀਤ ਨੂੰ ਅਤੇ ਇਸ ਤੋਂ ਬਾਅਦ ਕੱਲੇ ਕੱਲੇ ਸੁਰ ਤੇ ਸਿੱਖਾਂਗੇ। ਪਹਿਲਾਂ ਸਥਾਈ ਗਾਇਨ ਕਰਕੇ ਸਿੱਖਾਂਗੇ ਤੇ ਫਿਰ ਸਿੱਖਾਂਗੇ ਆਪਾਂ ਅੰਤਰਾ। ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ, ਡੁੱਬਦਾ ਧਰਮ ਬਚਾ ਲਿਆ, ਚਾਂਦਨੀ ਚੌਕ ਦਿੱਲੀ ਦੇ ਅੰਦਰ ਹੱਸ ਕੇ ਸੀਸ ਕਟਾ ਲਿਆ। ਧੰਨ ਸ੍ਰੀ ਗੁਰੂ ਤੇਗ ਬਹਾਦਰ, ਡੁੱਬਦਾ ਧਰਮ ਬਚਾ ਲਿਆ, ਚਾਂਦਨੀ ਚੌਕ ਦਿੱਲੀ ਦੇ ਅੰਦਰ ਹੱਸ ਕੇ ਸੀਸ ਕਟਾ ਲਿਆ। ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ, ਡੁੱਬਦਾ ਧਰਮ ਬਚਾ ਲਿਆ। ਧੰਨ ਸ੍ਰੀ ਗੁਰੂ ਤੇਗ ਬਹਾਦਰ, ਡੁੱਬਦਾ ਧਰਮ ਬਚਾ ਲਿਆ, ਚਾਂਦਨੀ ਚੌਕ ਦਿੱਲੀ ਦੇ ਅੰਦਰ ਹੱਸ ਕੇ ਸੀਸ ਕਟਾ ਲਿਆ। ਚਾਂਦਨੀ ਚੌਕ ਦਿੱਲੀ ਦੇ ਅੰਦਰ ਹੱਸ ਕੇ ਸੀਸ ਕਟਾ ਲਿਆ। ਧੰਨ ਸ੍ਰੀ ਗੁਰੂ ਤੇਗ ਬਹਾਦਰ।
ਦੁਖੀ ਹੋਏ ਕਸ਼ਮੀਰੀ ਪੰਡਤ ਜਦ ਅਨੰਦਪੁਰ ਆਏ, ਸਤਿਗੁਰ ਦੇ ਦਰਬਾਰ 'ਚ ਆ ਕੇ ਰੋਏ ਤੇ ਕੁਰਲਾਏ। ਦੁਖੀ ਹੋਏ ਕਸ਼ਮੀਰੀ ਪੰਡਤ ਜਦ ਅਨੰਦਪੁਰ ਆਏ, ਸਤਿਗੁਰ ਦੇ ਦਰਬਾਰ 'ਚ ਆ ਕੇ ਰੋਏ ਤੇ ਕੁਰਲਾਏ। ਸੁਣ ਕੇ ਦੁੱਖਾਂ ਭਰੀ ਕਹਾਣੀ, ਸੁਣ ਕੇ ਦੁੱਖਾਂ ਭਰੀ ਕਹਾਣੀ, ਗੁਰਾਂ ਨੇ ਗਲ ਨਾਲ ਲਾ ਲਿਆ। ਚਾਂਦਨੀ ਚੌਕ ਦਿੱਲੀ ਦੇ ਅੰਦਰ ਹੱਸ ਕੇ ਸੀਸ ਕਟਾ ਲਿਆ। ਧੰਨ ਸ੍ਰੀ ਗੁਰੂ ਤੇਗ ਬਹਾਦਰ। ਤੇ ਹੁਣ ਦੇਖਾਂਗੇ ਇਕੱਲੇ ਇਕੱਲੇ ਸੁਰ ਨੂੰ। ਦੁਖੀ ਹੋਏ ਕਸ਼ਮੀਰੀ ਪੰਡਿਤ ਜਦ ਅਨੰਦਪੁਰ ਆਏ, ਆਏ। ਦੁਖੀ ਹੋਏ ਕਸ਼ਮੀਰੀ ਪੰਡਤ ਜਦ ਅਨੰਦਪੁਰ ਆਏ। ਦੁਖੀ ਹੋਏ ਕਸ਼ਮੀਰੀ ਪੰਡਤ ਜਦ ਅਨੰਦਪੁਰ ਆਏ। ਦੁਖੀ ਹੋਏ ਕਸ਼ਮੀਰੀ ਪੰਡਤ, ਦੁਖੀ ਹੋਏ ਕਸ਼ਮੀਰੀ ਪੰਡਤ ਜਦ ਅਨੰਦਪੁਰ ਆਏ। ਸਤਿਗੁਰ ਦੇ ਦਰਬਾਰ 'ਚ ਆ ਕੇ, ਸਤਿਗੁਰ ਦੇ ਦਰਬਾਰ 'ਚ ਆ ਕੇ ਰੋਏ ਤੇ ਕੁਰਲਾਏ। ਦੁਖੀ ਹੋਏ ਕਸ਼ਮੀਰੀ ਪੰਡਤ ਜਦ ਅਨੰਦਪੁਰ ਆਏ, ਸਤਿਗੁਰ ਦੇ ਦਰਬਾਰ 'ਚ ਆ ਕੇ ਰੋਏ ਤੇ ਕੁਰਲਾਏ।
ਸੁਣ ਕੇ ਦੁੱਖਾਂ ਭਰੀ ਕਹਾਣੀ, ਸੁਣ ਕੇ ਦੁੱਖਾਂ ਭਰੀ ਕਹਾਣੀ, ਗੋਰਾਂ ਨੇ ਗਲ ਨਾਲ ਲਾ ਲਿਆ। ਸੁਣ ਕੇ ਦੁੱਖਾਂ ਭਰੀ ਕਹਾਣੀ, ਗੋਰਾਂ ਨੇ ਗਲ ਨਾਲ ਲਾ ਲਿਆ। ਚਾਂਦਨੀ ਚੌਕ ਦਿੱਲੀ ਦੇ ਅੰਦਰ ਹੱਸ ਕੇ ਸੀਸ ਕਟਾ ਲਿਆ। ਧੰਨ ਸ੍ਰੀ ਗੁਰੂ ਤੇਗ਼ ਬਹਾਦਰ। ਤੇ ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ Dharmik Geet ਨੂੰ ਸਿੱਖ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।